ਹਾਂ ਤਾਂ ਪਿਆਰੇ ਬੱਚਿਓ, ਨਵੋਦਿਆ ਦਾਖਲਾ ਪ੍ਰੀਖਿਆ ਦੀ ਤਿਆਰੀ ਅਧੀਨ ਆਪਾਂ ਗਣਿਤ ਦੀ ਪਾਠ ਪੁਸਤਕ ਦੇ ਅਭਿਆਸ ਤਿੰਨ ਪੁਆਇੰਟ ਦੋ ਦੇ ਤਿੰਨ ਨੰਬਰ ਸਵਾਲ ਦੇ ਉੱਤੇ ਆ ਗਏ। ਤਾਂ ਧਿਆਨ ਦੇ ਨਾਲ ਬੇਟਾ ਇਹ ਗੱਲ ਸਮਝਣੀ ਹੈ। ਹੁਣ ਮਹੱਤਮ ਤੇ ਲਘੁੱਤਮ ਦੇ ਸਵਾਲ ਆ ਜਿਹੜੇ ਸ਼ੁਰੂ ਹੋ ਗਏ। ਬਹੁਤ ਮਹੱਤਵਪੂਰਨ ਟੌਪਿਕ ਹੈਗਾ ਇਹ। ਮਹੱਤਮ ਸਮਾਵਰਤਕ ਨੂੰ ਬੇਟਾ ਐਚ ਸੀ ਐਫ ਵੀ ਬੋਲਦੇ ਆ ਇੰਗਲਿਸ਼ ਦੇ ਵਿੱਚ। ਐਚ ਸੀ ਐਫ ਹੁੰਦਾ ਹਾਈਐਸਟ ਕਾਮਨ ਫੈਕਟਰ, ਵੱਡੇ ਤੋਂ ਵੱਡਾ ਸਾਂਝਾ ਗੁਣਨਖੰਡ ਵੀ ਕਹਿੰਦੇ ਆ ਮਹੱਤਮ ਸਮਾਵਰਤਕ ਨੂੰ। ਠੀਕ ਹੈ ਬੇਟਾ? ਤਾਂ ਹਾਈਐਸਟ ਕਾਮਨ ਫੈਕਟਰ ਲੱਭਣ ਦੇ ਲਈ ਅਸੀਂ ਕੀ ਕਰਾਂਗੇ? ਇਹਦੇ ਗੁਣਨਖੰਡ ਬਣਾ ਲਵਾਂਗੇ। ਠੀਕ ਹੈ? ਫਿਰ ਵੱਡੇ ਤੋਂ ਵੱਡਾ ਜਿਹੜਾ ਹੋਊਗਾ, ਉਹ ਸਾਡਾ ਮਹੱਤਮ ਆ ਜਾਊਗਾ। ਅਠਾਰਾਂ ਦੇ ਗੁਣਨਖੰਡ ਬੇਟਾ ਆਪਾਂ ਪਿਛਲੇ ਸਵਾਲ 'ਚ ਬਣਾਏ ਆ। ਅਠਾਰਾਂ ਜਿਹੜਾ ਬੇਟਾ ਇੱਕ ਤੇ ਵੀ ਵੰਡਿਆ ਜਾਂਦਾ, ਠੀਕ ਹੈ, ਦੋ ਤੇ ਵੀ ਵੰਡਿਆ ਜਾਂਦਾ ਆ, ਤਿੰਨ ਤੇ ਵੀ ਵੰਡਿਆ ਜਾਂਦਾ ਆ, ਤਿੰਨ ਛਿੱਕੇ ਅਠਾਰਾਂ ਹੁੰਦੇ ਆ। ਫਿਰ ਬੇਟਾ ਇਹ ਛੇ ਤੇ ਵੀ ਵੰਡਿਆ ਜਾਂਦਾ, ਫਿਰ ਬੇਟਾ ਇਹ ਨੌ ਤੇ ਵੀ ਵੰਡਿਆ ਜਾਂਦਾ, ਤਾਂ ਫਿਰ ਇਹ ਅਠਾਰਾਂ ਤੇ ਵੀ ਵੰਡਿਆ ਜਾਂਦਾ ਆ। ਇਹ ਜਿਹੜੇ ਇਹਦੇ ਗੁਣਨਖੰਡ ਬਣ ਗਏ ਅਠਾਰਾਂ ਦੇ। ਫਿਰ ਆਪਾਂ ਬੇਟਾ ਸਤਾਈ ਦੇ ਬਣਾਉਂਦੇ ਆ। ਸਤਾਈ ਦੇ ਗੁਣਨਖੰਡ, ਕਿਉਂਕਿ ਉਹ ਕਹਿੰਦਾ ਗੁਣਨਖੰਡ ਵਿਧੀ ਰਾਹੀਂ ਆਪਾਂ ਕੱਢ ਰਹੇ ਹਾਂ ਇਹ, ਠੀਕ ਹੈ। ਸਤਾਈ ਦੇ ਗੁਣਨਖੰਡ ਕੀ? ਸਤਾਈ ਇੱਕ ਤੇ ਵੰਡਿਆ ਹੀ ਜਾਣਾ, ਠੀਕ ਹੈ। ਉਦੋਂ ਬਾਅਦ ਸਤਾਈ ਤਿੰਨ ਤੇ ਵੀ ਵੰਡਿਆ ਜਾਂਦਾ, ਤਿੰਨ ਨਾਇਆ ਸਤਾਈ ਹੁੰਦੇ ਆ। ਚਾਰ ਤੇ ਨਹੀਂ ਵੰਡਿਆ ਜਾਂਦਾ, ਪੰਜ ਤੇ ਨਹੀਂ ਵੰਡਿਆ ਜਾਂਦਾ, ਛੇ ਤੇ ਨਹੀਂ ਵੰਡਿਆ ਜਾਂਦਾ, ਸੱਤ ਤੇ ਨਹੀਂ, ਅੱਠ ਤੇ ਨਹੀਂ, ਨੌ ਤੇ, ਨੌ ਤੇ ਸਤਾਈ ਹੁੰਦੇ। ਉਦੋਂ ਬਾਅਦ ਦਸ, ਗਿਆਰਾਂ, ਬਾਰਾਂ ਕਿਸੇ ਤੇ ਵੀ ਨਹੀਂ ਵੰਡਿਆ ਜਾਂਦਾ, ਫਿਰ ਸਤਾਈ ਤੇ ਵੀ ਵੰਡਿਆ ਜਾਂਦਾ। ਸੋ ਬੇਟਾ ਸਤਾਈ ਦੇ ਗੁਣਨਖੰਡ ਆ ਹੋ ਗਏ ਤੇ ਅਠਾਰਾਂ ਦੇ ਗੁਣਨਖੰਡ ਆ ਹੋ ਗਏ। ਤਾਂ ਮਹੱਤਮ ਸਮਾਵਰਤਕ ਕੀ ਹੁੰਦਾ? Highest common factor. ਤਾਂ ਬੇਟਾ ਆਹ ਦੇਖੋ, ਇਹਨਾਂ ਦੇ ਵਿੱਚੋਂ ਸਾਂਝਾ ਕਿਹੜਾ ਹੈਗਾ ਵੱਡੇ ਤੋਂ ਵੱਡਾ? ਆ ਨੌ ਇਹਦੇ 'ਚ ਵੀ ਹੈਗਾ, ਤਾਂ ਇਹਦੇ ਵਿੱਚ ਵੀ ਹੈਗਾ ਆ। ਇਸ ਕਰਕੇ ਇਹਨਾਂ ਦਾ ਮਹੱਤਮ ਸਮਾਵਰਤਕ ਦੋਵਾਂ ਦੇ ਗੁਣਨਖੰਡਾਂ 'ਚ ਹਾਈਐਸਟ ਕਾਮਨ ਫੈਕਟਰ, ਵੱਡੇ ਤੋਂ ਵੱਡਾ ਸਾਂਝਾ ਗੁਣਨਖੰਡ ਕੀ ਆ? ਨੌ। ਤੇ ਇਹਦਾ ਮਹੱਤਮ ਸਮਾਵਰਤਕ ਕਿੰਨਾ ਆ ਜਾਊਗਾ? ਨੌ। ਠੀਕ ਆ ਬੇਟਾ? ਤਾਂ ਮੇਰਾ ਖਿਆਲ ਆ ਗੱਲ ਕਲੀਅਰ ਹੋ ਗਈ ਤੁਹਾਨੂੰ। ਇਹ ਤੁਸੀਂ ਆਪਣੇ ਹੱਥ ਦੇ ਨਾਲ ਵੀ ਸਵਾਲ ਆ ਜਿਹੜੇ ਕੱਢਣੇ ਆ। ਅੱਗੇ ਬੇਟਾ ਆਪਾਂ ਗੱਲ ਕਰਦੇ ਹਾਂ ਬੀ ਪਾਰਟ ਦੀ। ਇਹਦੇ ਬੀ ਪਾਰਟ ਦੇ ਵਿੱਚ ਇੱਕੀ ਦੇ ਆਪਾਂ ਗੁਣਨਖੰਡ ਬਣਾ ਲੈਂਦੇ ਪਹਿਲਾਂ। ਇੱਕੀ ਦੇ ਗੁਣਨਖੰਡ ਕਿਵੇਂ ਬਣਨਗੇ? ਇੱਕੀ ਇੱਕ ਤੇ ਵੀ ਵੰਡਿਆ ਜਾਂਦਾ ਹੈ ਬੇਟਾ, ਠੀਕ ਹੈ। ਫਿਰ ਤਿੰਨ ਤੇ ਤਿੰਨ ਸੱਤ ਆ ਇੱਕੀ ਹੁੰਦੇ ਆ। ਫਿਰ ਉਦੋਂ ਬਾਅਦ ਦੇ ਵਿੱਚ ਬੇਟਾ ਇਹ ਸੱਤ ਤੇ ਵੀ ਵੰਡਿਆ ਜਾਂਦਾ ਆ। ਫਿਰ ਉਦੋਂ ਬਾਅਦ ਦੇ ਵਿੱਚ ਬੇਟਾ ਇਹ ਇੱਕੀ ਤੇ ਵੀਹ ਪੂਰਾ ਪੂਰਾ ਵੰਡਿਆ ਜਾਂਦਾ ਆ। ਇੱਕੀ ਦੇ ਗੁਣਨਖੰਡ ਬਣ ਗਏ। ਫਿਰ ਬੇਟਾ ਆਪਾਂ ਬਣਾ ਲੈਂਦੇ ਆ ਤਰੇਹਠ ਦੇ।
ਤਰੇਂਹਠ ਦੇ ਗੁਣਨਖੰਡ ਬੇਟਾ ਇਹ ਇੱਕ ਤੇ ਵੀ ਵੰਡਿਆ ਜਾਂਦਾ ਹੈ, ਫਿਰ ਇਹ ਬੇਟਾ ਤਿੰਨ ਤੇ ਵੀ ਵੰਡਿਆ ਜਾਂਦਾ ਹੈ, ਫਿਰ ਬੇਟਾ ਇਹ ਸੱਤ ਤੇ ਵੰਡਿਆ ਜਾਂਦਾ ਪੂਰਾ ਪੂਰਾ। ਇਹ ਤੁਸੀਂ ਵੰਡ ਕੇ ਦੇਖ ਲੈਣਾ, ਠੀਕ ਆ। ਹੋਰ ਪਹਾੜੇ ਤੇ ਨਹੀਂ ਜਾਂਦਾ, ਚਾਰ, ਪੰਜ ਤੇ ਛੇ ਦੇ ਪਹਾੜੇ ਤੇ ਤਰੇਂਹਠ ਨਹੀਂ ਆਉਂਦਾ, ਸੱਤੂ ਨਾਮ ਤਰੇਂਹਠ ਹੁੰਦੇ ਆ, ਠੀਕ ਹੈ। ਉਦੋਂ ਬਾਅਦ ਦੇ ਵਿੱਚ ਇਹ ਨੌ ਦੇ ਪਹਾੜੇ ਤੇ ਵੀਹ ਵੰਡਿਆ ਜਾਂਦਾ, ਫਿਰ ਬੇਟਾ ਇੱਕੀ ਤੇ ਆ, ਫਿਰ ਇਹ ਇੱਕੀ ਤੇ ਵੰਡਿਆ ਜਾਂਦਾ। ਉਦੋਂ ਬਾਅਦ 'ਚ ਤਰੇਂਹਠ ਤੇ ਤਾਂ ਇਹਨੇ ਵੰਡਿਆ ਹੀ ਜਾਣਾ ਆ, ਠੀਕ ਹੈ ਬੇਟਾ। ਤਾਂ ਇਹਦੇ ਗੁਣਨਖੰਡ ਤਰੇਂਹਠ ਦੇ ਬਣ ਗਏ ਇੱਕ, ਤਿੰਨ, ਸੱਤ, ਨੌ, ਇੱਕੀ, ਤਰੇਂਹਠ। ਇਹਦੇ ਇੱਕੀ ਦੇ ਬਣ ਗਏ ਇੱਕ, ਤਿੰਨ, ਸੱਤ ਤੇ ਇੱਕੀ। ਤਾਂ ਵੱਡੇ ਤੋਂ ਵੱਡਾ ਸਾਂਝਾ ਗੁਣਨਖੰਡ ਕਿਹੜਾ ਬੇਟਾ? ਇੱਕੀ ਇੱਧਰ ਵੀ ਹੈਗਾ, ਇੱਕੀ ਇੱਧਰ ਵੀ ਹੈਗਾ। ਆਹ ਦੇਖੋ, ਇੱਕੀ ਇੱਧਰ ਵੀ ਹੈ, ਇੱਕੀ ਇੱਧਰ ਵੀ ਹੈ। ਤਾਂ ਇਹਨਾਂ ਦਾ ਮਹੱਤਮ ਸਮਾਵਰਤਕ ਕਿੰਨਾ ਆ ਗਿਆ? ਇੱਕੀ। ਇਸ ਸਵਾਲ ਦਾ ਉੱਤਰ ਕਿੰਨਾ ਆ ਗਿਆ? ਇੱਕੀ। ਕਿਉਂਕਿ ਇੱਕੀ ਮਹੱਤਮ ਸਮਾਵਰਤਕ ਕੀ ਹੁੰਦਾ? ਵੱਡੇ ਤੋਂ ਵੱਡਾ ਸਾਂਝਾ ਗੁਣਨਖੰਡ, H C F, highest common factor. ਉਹਦੇ ਤੋਂ ਬਾਅਦ ਦੇ ਵਿੱਚ ਬੇਟਾ ਆਪਾਂ ਕਰਦੇ ਹਾਂ ਇਹਦਾ ਸਵਾਲ ਨੰਬਰ ਸੀ। ਤਾਂ ਸਵਾਲ ਨੰਬਰ ਸੀ ਦੇ ਵਿੱਚ ਬੇਟਾ ਆਪਾਂ ਅੱਸੀ ਦੇ ਗੁਣਨਖੰਡ ਬਣਾਉਨੇ ਆ। ਅੱਸੀ ਬੇਟਾ ਇੱਕ ਤੇ ਵੀ ਵੰਡਿਆ ਜਾਂਦਾ, ਦੋ ਤੇ ਵੀ ਵੰਡਿਆ ਜਾਂਦਾ ਹੈ, ਫਿਰ ਬੇਟਾ ਇਹ ਚਾਰ ਤੇ ਵੀ ਵੰਡਿਆ ਜਾਂਦਾ, ਠੀਕ ਹੈ। ਚਾਰ ਦੇ ਪਹਾੜੇ ਤੇ ਅੱਸੀ ਜਾਂਦਾ ਹੈ, ਚਾਰ ਦੂਣੀ ਅੱਠ ਪੂਰਾ ਪੂਰਾ ਵੰਡਿਆ ਜਾਂਦਾ। ਫਿਰ ਪੰਜ ਤੇ ਵੀ ਵੰਡਿਆ ਜਾਂਦਾ ਇਹ ਅੱਸੀ, ਛੇ ਤੇ ਨਹੀਂ ਵੰਡਿਆ ਜਾਂਦਾ, ਠੀਕ ਹੈ। ਸੱਤ ਤੇ ਅੱਠ ਤੇ ਵੀ ਵੰਡਿਆ ਜਾਂਦਾ ਇਹ, ਫਿਰ ਦਸ ਤੇ ਵੀ ਵੰਡਿਆ ਜਾਂਦਾ ਹੈ। ਫਿਰ ਦਸ ਤੋਂ ਬਾਅਦ ਦੇ ਵਿੱਚ ਗਿਆਰਾਂ, ਅੱਠ, ਅਠਾਸੀ ਨਹੀਂ ਵੰਡਿਆ ਜਾਂਦਾ, ਬਾਰਾਂ ਤੇ ਨਹੀਂ ਜਾਂਦਾ, ਤੇਰਾਂ ਤੇ ਚੌਦਾਂ, ਚੌਦਾਂ ਛੇ ਚੁਰਾਸੀ, ਚੌਦਾਂ ਤੇ ਵੀ ਨਹੀਂ ਜਾਂਦਾ, ਪੰਦਰਾਂ ਤੇ ਨਹੀਂ, ਸੋਲਾਂ ਪੰਜ ਅੱਸੀ ਹੁੰਦੇ, ਸੋਲਾਂ ਤੇ ਵੀ ਵੰਡਿਆ ਜਾਂਦਾ, ਸਤਾਰਾਂ ਤੇ ਅਠਾਰਾਂ ਤੇ ਨਹੀਂ, ਉੱਨੀ ਤੇ ਵੀਹ ਤੇ ਵੰਡਿਆ ਜਾਂਦਾ ਹੈ। ਵੀਹ ਚੌਕਾ ਅੱਸੀ ਹੁੰਦੇ ਆ। ਵੀਹ ਤੋਂ ਬਾਅਦ ਦੇ ਵਿੱਚ ਬੇਟਾ ਇਹ ਵੰਡਿਆ ਜਾਂਦਾ, ਤੀਹ ਤੇ ਨਹੀਂ ਵੰਡਿਆ ਜਾਂਦਾ, ਫਿਰ ਇਹ ਚਾਲੀ ਤੇ ਵੰਡਿਆ ਜਾਂਦਾ, ਫਿਰ ਉਦੋਂ ਬਾਅਦ 'ਚ ਅੱਸੀ ਤੇ ਵੀਹ ਪੂਰਾ ਪੂਰਾ ਵੰਡਿਆ ਜਾਂਦਾ। ਆ ਇਹਦੇ ਗੁਣਨਖੰਡ ਹੋ ਗਏ। ਇਹ ਬੇਟਾ ਅਭਿਆਸ ਦੇ ਨਾਲ ਤੁਸੀਂ ਕਰਨਾ ਆ, ਠੀਕ ਹੈ। ਉਦੋਂ ਬਾਅਦ 'ਚ ਸੌ ਦੇ ਗੁਣਨਖੰਡ ਅਸੀਂ ਬਣਾਵਾਂਗੇ। ਸੌ ਦੇ ਕਿਹੜੇ ਬਣਦੇ ਆ? ਸੌ ਇੱਕ ਤੇ ਵੀ ਵੰਡਿਆ ਜਾਂਦਾ, ਦੋ ਤੇ ਵੀ ਵੰਡਿਆ ਜਾਂਦਾ, ਚਾਰ ਤੇ ਵੀ ਚਾ ਪੱਚੀ ਚੌਕਾ ਸੌ ਹੁੰਦੇ ਆ। ਫਿਰ ਬੇਟਾ ਇਹ ਪੰਜ ਤੇ ਵੀ ਵੰਡਿਆ ਜਾਂਦਾ, ਫਿਰ ਬੇਟਾ ਇਹ ਦਸ ਤੇ ਵੰਡਿਆ ਜਾਂਦਾ, ਠੀਕ ਹੈ। ਦਸ ਤੋਂ ਬਾਅਦ ਦੇ ਵਿੱਚ ਇਹ ਬੇਟਾ ਵੀਹ ਤੇ ਵੀ ਵੰਡਿਆ ਜਾਂਦਾ ਹੈ, ਠੀਕ ਹੈ। ਫਿਰ ਇਹ ਜ ਵੰਡਿਆ ਜਾਂਦਾ ਹੈ ਪੱਚੀ ਤੇ, ਪੱਚੀ ਚੌਕਾ ਸੌ ਹੁੰਦੇ ਆ। ਪੱਚੀ ਤੋਂ ਬਾਅਦ ਦੇ ਵਿੱਚ ਬੇਟਾ ਇਹ ਵੰਡਿਆ ਜਾਂਦਾ ਚਾਲੀ ਦੇ, ਨਹੀਂ, ਚਾਲੀ ਤੇ ਵੀ ਨਹੀਂ ਵੰਡਿਆ ਜਾਂਦਾ, ਠੀਕ ਹੈ।
ਤੇ ਇਹ ਵੰਡਿਆ ਜਾਂਦਾ ਪੰਜਾਹ ਤੇ, ਪੰਜਾਹ ਦੂਣਾ ਸੌ ਹੁੰਦੇ ਆ, ਠੀਕ ਹੈ ਬੇਟਾ। ਤਾਂ ਫਿਰ ਉਦੋਂ ਬਾਅਦ ਦੇ ਵਿੱਚ ਸੌ ਦੇ ਉੱਤੇ ਤਾਂ ਇਹ ਵੰਡਿਆ ਹੀ ਜਾਂਦਾ ਆ। ਹੁਣ ਬੇਟਾ ਆਪਾਂ ਇਹਦਾ ਵੱਡੇ ਤੋਂ ਵੱਡਾ ਸਾਂਝਾ ਗੁਣਨਖੰਡ ਦੇਖਦੇ ਹਾਂ। ਤਾਂ ਬੇਟਾ ਦੇਖੋ, ਇੱਕ ਆਪਾਂ ਚਾਰ ਵੀ ਸਾਂਝਾ, ਪੰਜ ਵੀ ਸਾਂਝਾ, ਪਰ ਆਪਾਂ ਵੱਡੇ ਤੋਂ ਵੱਡਾ ਲੈਣਾ। ਤਾਂ ਵੱਡੇ ਤੋਂ ਵੱਡੀ ਸੰਖਿਆ ਬੇਟਾ ਜਿਹੜੀ ਹੈਗੀ ਆ, ਦੇਖੋ ਵੀਹ ਇਹਦੇ ਵਿੱਚ ਵੀ ਹੈਗਾ, ਵੀਹ ਇਹਦੇ ਵਿੱਚ ਵੀ ਹੈਗਾ ਆ। ਤਾਂ ਇਹਦਾ ਜਿਹੜਾ ਮਹੱਤਮ ਸਮਾਵਰਤਕ ਕਿੰਨਾ ਆ ਜਾਊਗਾ? ਵੀਹ। ਆ ਪਤਾ ਲੱਗ ਗਿਆ ਬੇਟਾ, ਵੀਹ ਇੱਧਰ ਵੀ ਹੈ ਤੇ ਵੀਹ ਇੱਧਰ ਵੀ ਹੈਗਾ। ਤਾਂ ਇਸ ਸਵਾਲ ਦਾ ਉੱਤਰ ਕਿੰਨਾ ਆ ਜਾਊਗਾ? ਵੀਹ। ਠੀਕ ਹੈ ਬੇਟਾ। ਉਦੋਂ ਬਾਅਦ ਇਹ ਸੀ ਗੁਣਨਖੰਡ ਵਿਧੀ ਦੇ ਰਾਹੀਂ ਅਸੀਂ ਮਹੱਤਮ ਸਮਾਵਰਤਕ ਕਿਵੇਂ ਪਤਾ ਕਰਨਾ, ਤੁਹਾਨੂੰ ਮੈਂ ਦੱਸ ਦਿੱਤਾ ਸੀ ਵੀ ਹਾਈਐਸਟ ਕਾਮਨ ਫੈਕਟਰ ਬੋਲਦੇ ਆ ਇਹਨੂੰ। ਤੇ ਸੋ ਬੇਟਾ ਅਗਲੇ ਸਵਾਲ ਆਪਾਂ ਅਗਲੀ ਵੀਡੀਓ ਦੇ ਵਿੱਚ ਕਰਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।